ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjitmaan। ਆਪਾਂ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਪੋਸਟਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਤੁਹਾਡੇ ਕਮੈਂਟ ਜਿਹੜੇ ਹੁੰਦੇ ਆ, ਆਪਾਂ ਨੂੰ ਬਹੁਤ ਵਧੀਆ ਹੌਸਲਾ ਅਫਜ਼ਾਈ ਦਿੰਦੇ ਆ। ਤੇ ਜੇ ਆਪਾਂ ਨੂੰ ਕੋਈ ਉਦਾਂ ਦਾ ਕਮੈਂਟ ਵੀ ਕਰਦੇ ਆ, ਤਾਂ ਉਹਨੂੰ ਵੀ ਆਪਾਂ ਬਾਈ ਪੋਜ਼ਿਟਿਵ ਹੀ ਲੈਂਦੇ ਆ। ਆਪਾਂ ਕਦੇ ਇਹ ਨਹੀਂ ਸੋਚਿਆ ਵੀ ਜਾਂ ਗੁੱਸਾ ਕਰੀਏ, ਆਪਾਂ ਨੂੰ ਉਹ ਚੋਂ ਕੁਝ ਸਿੱਖਣ ਨੂੰ ਮਿਲਦਾ। ਜੋ ਵੀ ਭਰਾ ਆਪਾਂ ਨੂੰ ਕੋਈ ਮਾੜਾ ਕਮੈਂਟ ਜਾਂ ਚੰਗਾ ਕਮੈਂਟ ਕਰਦਾ, ਹਰ ਕਿਸੇ ਤੋਂ ਸਿੱਖਣ ਨੂੰ ਮਿਲਦਾ। ਆਂਹਦੇ ਨਹੀਂ ਹੁੰਦੇ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਇਸੇ ਕਰਕੇ ਆਪਾਂ ਨੂੰ ਕੱਲਾ ਜੇ ਤੁਹਾਨੂੰ ਗਿਆਨ ਆ, ਤੁਸੀਂ ਵੰਡੋ, ਪਰ ਤੁਸੀਂ ਇਹ ਨਾ ਸੋਚੋ ਵੀ ਆਪਾਂ ਹੀ ਸਿਆਣੇ ਆ, ਕਿਉਂਕਿ ਬਹੁਤ ਜਾਣੇ, ਬਹੁਤ ਸਾਰੇ ਭਰਾ ਤੁਹਾਡੇ ਨਾਲੋਂ ਜ਼ਿਆਦਾ ਹੁੰਦੇ ਆ, ਇਸ ਫੀਲਡ 'ਚ ਨੌਲੇਜ ਜ਼ਿਆਦਾ ਰੱਖਦੇ ਆ, ਤੇ ਉਹਨਾਂ ਤੋਂ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਤੇ ਆਪਾਂ ਤੁਹਾਡੇ ਤੋਂ ਬਈ ਸਿੱਖਦੇ ਆ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ SAG company ਵਾਲੇ ਬੁੱਲ 40146 Tomcat ਦੀ ਵੱਛੀ ਦਿਖਾ ਰਹੇ ਆ। ਸੈਕਸਡ ਸੀਮਨ ਯੂਜ਼ ਕੀਤਾ ਸੀ ਆਪਾਂ, ਜਿਹਨੂੰ ਆਪਾਂ ਵੱਛੀ ਵਾਲਾ ਟੀਕਾ ਕਹਿੰਦੇ ਆ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਹ ਵੱਛੀ ਪੈਦਾ ਹੋਈ। ਇਹ ਵੱਛੀ ਮੇਰੇ ਪਿੰਡ ਮਾਨ ਮਰਾੜੀ ਆ। ਇਹਦੀ ਆਪਾਂ ਪਹਿਲਾਂ ਫੋਟੋ ਵੀ ਐਡਿਟ ਕੀਤੀ ਸੀ, ਪਹਿਲਾਂ ਕੱਲੀ ਫੋਟੋ ਪਾਈ ਸੀ। ਮੈਂ ਤੁਹਾਡੇ ਤੋਂ ਪੁੱਛਿਆ ਸੀ ਵੀ ਆਪਾਂ ਇਸ ਦੀ ਵੀਡੀਓ ਪਾਈਏ, ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। Tomcat ਬੁੱਲ ਦਾ ਜਨਮ 2015 ਵਿੱਚ ਹੋਇਆ ਤੇ 5 ਸਟਾਰ ਵੈਲਿਊ ਦਾ ਬੁੱਲ ਆ ਜੀ ਇਹ ਕੰਪਨੀ ਦੇ ਅਕੋਰਡਿੰਗ। ਤੇ ਜੇ ਇਹਦੀ ਮਾਂ ਤੇ ਪਿਓ ਵਾਲੇ ਪਾਸੋਂ ਗੱਲ ਕਰੀਏ, ਪੇਰੈਂਟਸ ਦਾ ਜਿਹੜਾ ਦੁੱਧ ਰਿਕਾਰਡ ਆ ਬਹੁਤ ਹੀ ਚੰਗਾ ਹੈ, 11,000 ਪਲੱਸ ਦਾ ਰਿਕਾਰਡਡ ਬੁੱਲ ਆ ਜੀ ਇਹ। ਦੋਨੋਂ ਸਾਈਡ ਤੋਂ ਬਹੁਤ ਹੀ ਚੰਗਾ ਬੁੱਲ ਆ, ਮਾਂ ਵਾਲੇ ਪਾਸੋਂ ਵੀ, ਪਿਓ ਵਾਲੇ ਪਾਸੋਂ ਵੀ। 5 ਪਲੱਸ ਦੀ ਫੈਟ ਆ ਜੀ। ਤੇ ਇਹ ਬੱਚੇ ਇਦਾਂ ਦੇ ਬੱਚੇ ਪਾਉਂਦਾ ਜੀ। ਆਪਾਂ ਬਹੁਤ ਫੀਲਡ ਵਿੱਚ ਸੀਮਨ ਯੂਜ਼ ਕੀਤਾ ਹੈ। ਇਸ ਬੁੱਲ ਦੀਆਂ ਆਪਣੇ ਕੋਲੇ ਫੀਲਡ ਵਿੱਚ ਕਾਫੀ ਵੈੜਾਂ ਦੁੱਧ ਤੇ ਵੀ ਆ ਚੁੱਕੀਆਂ, ਉਹਨਾਂ ਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਤੇ ਅੱਜ ਵਾਲੀ ਇਹ ਤੁਹਾਨੂੰ ਵੱਛੀ ਕਿੱਦਾਂ ਦੀ ਲੱਗੀ, ਇਹ ਤੁਸੀਂ ਕਮੈਂਟਾਂ ਵਿੱਚ ਹਾਜ਼ਰੀ ਲਵਾਇਓ। ਬੁੱਲ ਬਾਰੇ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਤੀ ਆ। ਸੈਕਸਡ ਸੀਮਨ ਵੀ ਆਉਂਦਾ ਹੈ ਤੇ ਨਾਨ ਸੈਕਸਡ ਵੀ ਆਉਂਦਾ ਹੈ। ਤੇ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਈਏ, ਆਪਾਂ ਇੱਕ ਸਾਈਡ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਦਾ ਲੋਗੋ ਲਾਇਆ ਹੋਇਆ। ਆਪਣੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਜੀ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।